ਹਾਂਜੀ, ਅੱਜ ਆਪਾਂ ਕਟਿੰਗ ਕਰਾਂਗੇ ਸਟ੍ਰੇਟ ਸਲਵਾਰ ਦੀ, ਠੀਕ ਹੈ ਜੀ। ਤੇ ਆਪਾਂ ਇਸ ਤਰੀਕੇ ਨਾਲ ਕੱਪੜਾ ਵਿਛਾ ਲੈਣਾ ਸਾਰਾ। ਇਹ ਆਪਣੀਆਂ ਇੱਧਰਲੀ ਸਾਈਡ ਚਾਰੇ ਕੰਨੀਆਂ, ਠੀਕ ਹੈ। ਇੱਧਰਲੀ ਸਾਈਡ ਆਪਣੀ ਕਟਿੰਗ ਕੀਤਾ ਹੋਇਆ ਤੇ ਇੱਧਰਲਾ ਆਪਣਾ ਗੋਲ ਹੈ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਨੇ ਕੱਪੜੇ ਨੂੰ ਵਿਛਾ ਲੈਣਾ। ਜਿਵੇਂ ਇਸ ਤਰ੍ਹਾਂ ਆਪਣਾ ਪਹਿਲਾਂ ਦੂਹਰਾ ਕਰ ਲਿਆ, ਇੱਧਰਲਾ ਸਾਈਡ ਗੋਲ ਹੈ, ਇੱਦਾਂ ਦੂਹਰਾ ਕਰ ਲੈਣਾ, ਫਿਰ ਇਹਨੂੰ ਇੱਧਰਲੀ ਸਾਈਡ ਨੂੰ ਇਸ ਤਰ੍ਹਾਂ ਕਰ ਲੈਣਾ। ਆਹ ਚੀਜ਼ ਆਪਣੀ ਹੈਗੀ ਗੋਲ, ਪਣੇ ਲੋਟ ਜਿਹੜਾ ਹੁੰਦਾ, ਤੇ ਇੱਧਰ ਆਪਣੀਆਂ ਚਾਰੇ ਕੰਨੀਆਂ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਨੇ ਇਹ ਵਿਛਾ ਲੈਣਾ ਹੈ, ਠੀਕ ਹੈ ਜੀ। ਤੇ ਵੀਡੀਓ ਮੇਰੀ ਤੁਸੀਂ ਦੇਖਿਓ ਐਂਡ ਤੱਕ, ਤੇ ਤੁਹਾਨੂੰ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਤੇ ਥੋੜੇ ਜਿਹੇ ਟਾਈਮ ਵਿੱਚ ਆਪਾਂ ਨੇ ਇਹ ਸਟ੍ਰੇਟ ਸਲਵਾਰ ਦੀ ਕਟਿੰਗ ਕਰ ਦੇਣੀ ਹੈ। ਸਭ ਤੋਂ ਪਹਿਲਾਂ ਆਪਾਂ ਜਿਹੜਾ ਇੱਥੇ ਆਪਾਂ ਗੋਲ ਸਾਈਡ ਹੈ ਤੇ ਇੱਧਰ ਸੀ ਆਪਣਾ ਹੈਗਾ ਚਾਰੇ ਕੰਨੀਆਂ, ਠੀਕ ਹੈ। ਤੇ ਇੱਧਰਲੀ ਸਾਈਡ ਆਪਣਾ ਕਟਿੰਗ ਕੀਤਾ ਹੋਇਆ। ਇੱਧਰਲੀ ਸਾਈਡ ਤੋਂ ਆਪਾਂ ਨੇ ਸਭ ਤੋਂ ਪਹਿਲਾਂ ਉੱਪਰ ਇੱਥੇ 2 ਦਾ ਨਿਸ਼ਾਨ ਲਗਾਉਣਾ ਹੈ, ਠੀਕ ਹੈ। ਇੱਥੇ ਆਪਾਂ ਲਗਾਉਣਾ ਹੈ 2 ਦਾ ਨਿਸ਼ਾਨ, ਠੀਕ ਹੈ ਜੀ। ਇੱਥੇ ਆਪਾਂ 2 ਦਾ ਨਿਸ਼ਾਨ ਲਾ ਲੈਣਾ। ਫਿਰ ਇਸ ਤੋਂ ਬਾਅਦ ਇਹਦੀ ਲੰਬਾਈ ਲਾਉਣੀ ਹੈ ਨੀਚੇ ਤੋਂ। ਲੰਬਾਈ ਆਪਾਂ ਜਿੰਨੀ ਰੱਖਣੀ ਹੈ, ਠੀਕ ਹੈ। ਲੰਬਾਈ ਆਪਾਂ ਨੇ ਰੱਖਣੀ ਹੈਗੀ ਹੈ, ਜਿਵੇਂ ਇਹਨਾਂ ਦੀ ਲੰਬਾਈ 34.5 ਤਿਆਰ ਕਰਨੀ ਆਪਾਂ, 34.5 ਦੇ ਵਿੱਚੋਂ 3 ਇੰਚ ਕੱਢ ਦੇਣੇ ਆ, ਠੀਕ ਹੈ। ਤੇ ਆਪਣੀ 31.5 ਰਹਿ ਗਈ, ਠੀਕ ਹੈ। 31.5 ਤੇ ਨਿਸ਼ਾਨ ਲਾ ਲੈਣਾ, 31.5 ਤੇ ਇੱਥੇ ਆ ਗਿਆ ਤੇ 2 ਇੰਚ ਉਹ ਹੋ ਗਿਆ, ਠੀਕ ਹੈ। ਤੇ ਇੱਧਰ ਵੀ 2 ਇੰਚ ਛੱਡ ਕੇ ਇੱਕ ਵਾਰੀ ਇੱਕ ਨਿਸ਼ਾਨ ਹੋਰ ਲਾ ਲਾਂਗੇ। ਇੱਥੋਂ ਆਪਾਂ 31.5 ਦੇ ਉੱਪਰ ਛੱਡ ਦੇਣਾ, ਯਾਨੀ ਇੱਧਰਲੀ ਸਾਈਡ ਆਪਣਾ ਇੱਕੋ ਜਿਹਾ ਕੱਪੜਾ ਦੇਖ ਲੈਣਾ ਮਿਣ ਕੇ, ਨੀਚੇ ਵਾਲੀ ਸਾਈਡ ਆਪਣਾ ਇੱਕੋ ਜਿਹਾ ਕੱਪੜਾ ਹੋਵੇ, ਠੀਕ ਹੈ। ਤੇ ਇੱਥੋਂ ਆਪਾਂ ਪੌਂਚਾ ਰੱਖਾਂਗੇ। ਪੌਂਚਾ ਆਪਾਂ ਨੇ ਜਿਹੜਾ ਰੱਖਣਾ ਮੂਹਰੀ, ਜਾਨੀ ਮਤਲਬ ਸਲਵਾਰ ਦੀ, ਸਟ੍ਰੇਟ ਸਲਵਾਰ ਦੀ ਜਿਹੜੀ ਮੂਹਰੀ ਆਪਾਂ ਵੱਡੀ ਰੱਖਣੀ ਹੈ, ਤੇ ਆਪਾਂ 8.25 ਤਿਆਰ ਕਰਨੀ ਹੈ। 8.25 ਤੇ ਨਿਸ਼ਾਨ ਲਾ ਲੈਣਾ ਇਹਦਾ ਇੱਕ, ਤੇ 1.5 ਇੰਚ ਆਪਾਂ ਕੱਪੜਾ ਜਿਹੜਾ ਵਿੱਚ ਰੱਖਣਾ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਨਿਸ਼ਾਨ ਮੂਹਰੀ ਦਾ ਲਾ ਲੈਣਾ। ਸਭ ਤੋਂ ਪਹਿਲਾਂ 2 ਇੰਚ ਦਾ, ਫਿਰ ਆਪਾਂ ਮੂਹਰੀ ਦਾ, ਠੀਕ ਹੈ। ਫਿਰ ਆਪਾਂ ਨੇ ਇੱਧਰਲੀ ਸਾਈਡ 10 ਇੰਚ ਦਾ ਨਿਸ਼ਾਨ ਲਾਵਾਂਗੇ ਆਸਣ ਦਾ। ਇੱਧਰ ਆਪਾਂ 10 ਇੰਚ ਦਾ ਨਿਸ਼ਾਨ ਆਸਣ ਦਾ ਲਾ ਲੈਣਾ ਝੋਲੀ ਦਾ, ਠੀਕ ਹੈ। ਇਹ ਕੰਨੀ ਕੋਲੇ ਝੋਲੀ ਦਾ ਨਿਸ਼ਾਨ ਜਿੱਧਰ ਚਾਰੇ ਕੰਨੀਆਂ ਤੇ ਖੁੱਲੇ ਸਾਈਡ ਆਪਾਂ ਉੱਪਰ 2 ਦਾ ਲਾਉਣਾ। ਇਸ ਤਰੀਕੇ ਨਾਲ ਲਗਾ ਕੇ ਹੁਣ ਆਪਾਂ ਇਹ ਜਿਹੜਾ ਨਿਸ਼ਾਨ ਇਹਦੇ ਨਾਲ ਮਿਲਾ ਲਾਂਗੇ, ਇੱਥੋਂ ਰੱਖ ਕੇ ਇਸ ਤਰੀਕੇ ਨਾਲ ਇਦਾਂ ਆਪਾਂ ਨੇ ਸਿੱਧੀ ਲਾਈਨ ਲਗਾ ਲੈਣੀ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਨੇ ਇੱਥੋਂ 10 ਤੇ ਨਿਸ਼ਾਨ ਲਾ ਕੇ ਗਲਾਈ ਕਰਨੀ ਹੁੰਦੀ ਹੈ। ਤੇ ਜੇ ਤੁਹਾਡੇ ਕੋਲ ਹੈਗਾ ਸਕੇਲ, ਫਿਰ ਤੁਸੀਂ ਸਕੇਲ ਨਾਲ ਗਲਾਈ ਕਰਨੀ ਹੈ। ਜੇ ਤੁਹਾਡੇ ਕੋਲ ਸਕੇਲ ਨਹੀਂਗਾ ਤੇ ਫਿਰ ਤੁਸੀਂ ਇੱਥੋਂ ਨੀਚੇ ਤੋਂ 10 ਤੇ ਨਿਸ਼ਾਨ ਲਾ ਕੇ 1 ਇੰਚ ਦਾ ਨਿਸ਼ਾਨ ਲਗਾਉਣਾ ਹੈ, ਠੀਕ ਹੈ। ਇਸ ਤਰ੍ਹਾਂ ਇੰਚ ਰੱਖ ਕੇ ਤੇ ਇਹਦੇ ਅਗਲੇ ਮੂਹਰਲੇ ਪਾਸੇ ਇੱਥੇ ਨਿਸ਼ਾਨ ਲਾ ਲੈਣਾ। ਇੱਥੋਂ ਆਪਾਂ ਨੇ ਉੱਪਰ ਨੂੰ ਇਦਾਂ ਨਹੀਂ, ਘਟਵੀਂ ਘਟਵੀਂ ਨਹੀਂ ਲਿਆਉਣੀ, ਇੱਥੋਂ ਆਪਾਂ ਉੱਪਰ ਨੂੰ ਥੋੜੀ ਜਿਹੀ ਇਸ ਤਰ੍ਹਾਂ ਚੱਕਣੀ ਹੈ, ਠੀਕ ਹੈ ਨਾ, ਸਟ੍ਰੇਟ ਸਲਵਾਰ ਦੀ ਪਹੁੰਚੇ ਕੋਲੋਂ, ਤੇ ਇਹਦੇ ਨਾਲ ਮਿਲਾਉਣੀ ਹੈ 10 ਦੇ, ਠੀਕ ਹੈ। ਇਦਾਂ ਆਪਾਂ ਮਿਲਾਉਣੀ ਇਹ, ਤੇ ਇੱਥੋਂ ਆਪਾਂ ਫਿਰ ਇੱਧਰਲੀ ਸਾਈਡ ਨੂੰ ਇਹਦੇ ਨਾਲ ਇੱਥੋਂ ਆਪਾਂ ਤਿਰਛੀ ਤਿਰਛੀ ਮਿਲਾਉਣੀ ਹੈ, ਠੀਕ ਹੈ। ਇੱਧਰ ਆਪਾਂ ਨਹੀਂ ਉਹ ਚੱਕਵੀਂ ਮਿਲਾਉਣੀ, ਪਹੁੰਚੇ ਕੋਲੋਂ ਆਪਾਂ ਇਸ ਤਰ੍ਹਾਂ ਗਲਾਈ 'ਚ ਮਿਲਾਉਣੀ ਹੈ, ਠੀਕ ਹੈ ਜੀ। ਇਦਾਂ ਆਪਾਂ ਨੇ ਇਹ ਨਿਸ਼ਾਨ ਲਗਾਉਣਾ ਹੈ ਸਟ੍ਰੇਟ ਸਲਵਾਰ ਦੀ ਕਾਟ ਦਾ। ਜੇ ਤੁਹਾਡੇ ਕੋਲੇ ਇਹ ਵਾਲਾ ਸਕੇਲ ਹੈ ਜੀ, ਜ਼ਿਆਦਾ ਜਿਹਦੇ ਕਰਵ ਹੈ ਇਹ ਵਾਲਾ, ਤੇ ਇੱਥੋਂ ਰੱਖ ਲਓ ਤੁਸੀਂ, ਤੇ ਇੱਧਰ ਆਪਣੀ ਇੱਧਰ ਜਿਹੜੀ ਲਾਈਨ ਹੈ ਇਹਦੇ ਨਾਲ ਮਿਲਾ ਲੈਣਾ, ਠੀਕ ਹੈ ਨਾ। ਤੇ ਇਹ ਆਪਣਾ ਫਿਰ ਇਸੇ ਤਰੀਕੇ ਨਾਲ ਹੀ ਕਾਟ ਬਣ ਜਾਂਦੀ ਹੈ, ਦੇਖ ਸਕਦੇ ਤੁਸੀਂ ਸੇਮ ਕਾਟ ਆਪਣੀ ਇਦਾਂ ਬਣ ਜਾਂਦੀ ਹੈ। ਤੇ ਇਹ ਦੋਨੇ ਤਰੀਕਿਆਂ ਨਾਲ ਹੀ ਤੁਸੀਂ ਕਟਿੰਗ ਕਰ ਸਕਦੇ ਆ। ਤੇ ਜਿਹੜਾ ਆਪਣਾ 2 ਇੰਚ ਦਾ ਨਿਸ਼ਾਨ ਲਗਾਇਆ ਇਹ ਵਾਲਾ, ਇੱਥੋਂ ਵੀ ਆਪਾਂ ਨੇ ਇਹ ਇਦਾਂ ਰੱਖ ਲੈਣਾ ਸਕੇਲ, ਤੇ ਇੱਥੋਂ ਆਪਾਂ ਇੱਧਰੋਂ ਸਿੱਧਾ ਇਸ ਤਰ੍ਹਾਂ ਜਿੱਥੇ ਸਿੱਧਾ ਆ ਰਿਹਾ ਇੱਧਰਲੀ ਸਾਈਡ, ਤੇ ਇੱਧਰੋਂ ਆਪਾਂ ਇਸ ਤਰ੍ਹਾਂ ਗਲਾਈ, ਠੀਕ ਹੈ। ਇਹ ਕਾਟ ਜਿਹੜੀ ਤੁਸੀਂ ਇਦਾਂ ਪਾਉਣੀ ਹੈ ਇਸ ਤਰੀਕੇ ਨਾਲ। ਜੇ ਤੁਹਾਡੇ ਕੋਲ ਸਕੇਲ ਨਹੀਂਗਾ ਫਿਰ ਤੁਸੀਂ ਇੱਧਰੋਂ ਮਿਣ ਲਓ, ਮਿਣ ਕੇ ਆਪਾਂ 8 ਇੰਚ ਤੇ ਨਿਸ਼ਾਨ ਲਾ ਲਓ, ਠੀਕ ਹੈ। ਜਿੱਥੇ 8 ਇੰਚ ਆ ਰਿਹਾ ਤੇ ਉੱਥੋਂ ਆਪਾਂ ਗਲਾਈ 'ਚ ਇਸ ਤਰ੍ਹਾਂ 2 ਨੂੰ ਮਿਲਾ ਲੈਣਾ, ਠੀਕ ਹੈ ਨਾ। ਇਦਾਂ ਆਪਾਂ ਨੇ ਇਹ ਵਾਲੀ ਕਾਟ ਪਾਉਣੀ ਆ। ਇਹ ਹੋ ਗਈ ਆਸਨ ਦੀ। ਤੇ ਇਦਾਂ ਹੀ ਆਪਣੇ ਸਾਰੇ ਨਿਸ਼ਾਨ ਜਿਹੜੇ ਸਟ੍ਰੇਟ ਸਲਵਾਰ ਦੇ ਲੱਗ ਗਏ ਆ। ਤੇ ਹੁਣ ਆਪਾਂ ਇਹਦੀ ਕਰ ਦੇਣੀ ਕਟਿੰਗ, ਤੇ ਬਸ ਇੰਨਾ ਹੀ ਕੰਮ ਆਪਣੀ ਜਿਹੜੀ ਸਟ੍ਰੇਟ ਸਲਵਾਰ ਹੈ, ਠੀਕ ਹੈ ਜੀ। ਤੇ ਜਿਹੜੀ ਫਰਸ਼ੀ ਸਲਵਾਰ ਆ ਉਹ ਵੀ ਸੇਮ ਜਿਹੀ ਹੁੰਦੀ ਹੈ। ਤੇ ਇਸ ਤਰੀਕੇ ਨਾਲ ਤੁਸੀਂ ਕਟਿੰਗ ਕਰ ਸਕਦੇ ਹੋ ਜੀ। ਹੁਣ ਆਪਣੀ ਇਹ ਇੱਧਰਲੀ ਸਾਈਡ ਤੋਂ ਕਟਿੰਗ ਹੋ ਗਈ, ਤੇ ਇਹਦੇ ਚੋਂ ਜਿਹੜਾ ਆਪਾਂ ਗੋਲ ਸਾਈਡ ਇੱਧਰ ਛੱਡੀ ਸੀ ਨਾ, ਇੱਧਰੋਂ ਆਪਾਂ ਬੈਲਟ ਕੱਢਾਂਗੇ, ਤੇ ਇੱਧਰਲੀ ਸਾਈਡ ਆਪਾਂ ਉੱਪਰੋਂ ਵੀ ਇਦਾਂ ਹੀ ਗਲਾਈ ਕਰਕੇ ਕਟਿੰਗ ਕਰ ਦੇਣੀ ਹੈ। ਤੇ ਇੱਥੇ ਆਪਾਂ ਇੱਕ ਤਾਂ ਪੌਂਚੇ ਦੇ ਵਿਚਾਲੇ ਕੱਟ ਲਾ ਲੈਣਾ, ਸੈਂਟਰ ਤੇ ਇੱਥੇ ਆਪਣੀ ਕਰੀਜ਼ ਬਣਨੀ ਹੈ, ਠੀਕ ਹੈ। ਤੇ ਇੱਕ ਆਪਾਂ ਇੱਥੇ ਜਿੱਥੇ ਆਪਣਾ ਇਹਦਾ ਵਲ ਵੱਡਾ ਆਪਾਂ ਪਾਉਣਾ ਹੁੰਦਾ, ਜਿਹੜੀ ਆਪਣੀ ਮੇਨ ਕਰੀਜ਼ ਹੈ, ਠੀਕ ਹੈ ਜੀ। ਇਹ ਹੋ ਗਈ ਆਪਣੀ ਸਟ੍ਰੇਟ ਸਲਵਾਰ ਦੀ ਕਟਿੰਗ। ਤੇ ਇਹਦੇ ਵਿੱਚ ਆਪਾਂ ਬੈਲਟ ਕਟਿੰਗ ਕਰਾਂਗੇ। ਇਹ ਆਪਾਂ ਗੋਲ ਸਾਈਡ ਤਾਂ ਹੀ ਛੱਡੀ ਦੀ, ਇੱਧਰਲੀ ਸਾਈਡ ਗੋਲ, ਠੀਕ ਹੈ, ਕਿ ਆਪਣੀ ਜਿਹੜੀ ਬੈਲਟ ਇੱਧਰੋਂ ਕਟਿੰਗ ਹੋ ਜੇ। ਹੁਣ ਆਪਣੇ ਕੋਲ ਇਹ ਵਾਲਾ ਕੱਪੜਾ ਜਿਹੜਾ ਖੁੱਲਾ ਨਿਕਲਿਆ ਹੈ, ਤੇ ਇੱਧਰਲੀ ਸਾਈਡ ਵੀ ਆਪਾਂ ਇਸ ਤਰ੍ਹਾਂ ਹੀ ਖੋਲ ਲੈਣੀ ਹੈ, ਠੀਕ ਹੈ ਜੀ। ਤੇ ਇਦਾਂ ਆਪਾਂ ਰੱਖ ਕੇ ਇਹਦੀ ਕਟਿੰਗ ਕਰ ਲੈਣੀ ਹੈ ਇਸ ਤਰ੍ਹਾਂ।
ਠੀਕ ਹੈ। ਇੱਦਾਂ ਆਪਾਂ ਰੱਖ ਕੇ ਜਿੱਥੋਂ 7 ਆਉਂਦਾ, ਹੁਣ ਆਪਾਂ ਇਹਦੀ ਬੈਲਟ ਦੀ ਕਟਿੰਗ ਕਰਨੀ ਹੈ। ਇੱਦਾਂ ਰੱਖ ਲੈਣੀ ਹੈ ਤੇ ਇੱਥੋਂ ਆਪਾਂ ਕਰ ਲੈਣੀ ਬੈਲਟ ਦੀ ਕਟਿੰਗ। ਜਿੱਥੋਂ ਆਪਣਾ 7 ਇੰਚ ਆ ਰਿਹਾ, ਇੱਥੋਂ ਆਪਾਂ ਕੱਟ ਕਰ ਲੈਣਾ। ਇੱਥੋਂ 7 ਇੰਚ ਆ ਰਿਹਾ, ਇੱਥੋਂ ਆਪਾਂ ਕਰ ਲਾਂਗੇ ਕਟਿੰਗ। ਹੁਣ ਆਪਾਂ ਇਹਨੂੰ ਇੱਦਾਂ ਕਰ ਲੈਣਾ। ਹੁਣ ਇੱਥੋਂ ਰੱਖ ਕੇ ਆਪਣੀ ਬੈਲਟ ਜਿਹੜੀ ਹੈ ਆਪਾਂ ਪਾਉਣੀ 22 ਇੰਚ ਦੀ, ਤੇ 22 ਦੇ ਵਿੱਚ ਆਪਾਂ ਨੇ 1 ਇੰਚ ਐਡ ਕਰਨਾ, ਠੀਕ ਹੈ। ਜੇ 22 ਹੈ ਤਾਂ ਆਪਾਂ 23 ਦੀ ਕਟਾਈ ਕਰਾਂਗੇ, 23 23.25, ਠੀਕ ਹੈ। ਤੇ 7 ਇੰਚ ਦੀ ਆਪਾਂ ਸਾਰੀ ਕਟਿੰਗ ਕਰਨੀ ਹੈ। ਜੇ ਤੁਸੀਂ ਕੰਨੀ ਛੱਡਣਾ ਚਾਹੁੰਦੇ ਆ ਤਾਂ 7 ਤੁਸੀਂ ਛੱਡ ਵੀ ਸਕਦੇ ਆ। ਇੱਥੋਂ ਆਪਾਂ ਨੇ 7 ਇਹਦੇ ਉੱਪਰੋਂ ਰੱਖ ਲਾਂਗੇ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਇਹ ਬੈਲਟ ਕਟਿੰਗ ਕਰ ਲੈਣੀ ਹੈ। ਤੇ ਜੇ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਹੁਣ ਆਪਣੀ ਹੋ ਗਈ ਹੈ ਸਲਵਾਰ ਦੀ ਕਟਿੰਗ, ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।